Tiwana Radio ਦੇ ਸਤਿਕਾਰਯੋਗ ਸਰੋਤੇ, ਲਓ ਫਿਰ ਤੁਹਾਨੂੰ ਇੱਕ ਬਾਤ ਸੁਣਾਉਂਦੇ ਹਾਂ, ਲੋਕ ਕਹਾਣੀ ਹੈ 100 ਰੁਪਏ ਦੀ ਇੱਕੋ ਗੱਲ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਗਰੀਬ ਵਿਅਕਤੀ ਰਹਿੰਦਾ ਸੀ, ਜਿਸ ਨੂੰ ਲੋਕ ਦੁਖੀਆ ਕਹਿ ਕੇ ਬੁਲਾਉਂਦੇ ਸੀ ਤੇ ਉਸ ਨੂੰ ਇੱਕ ਡੰਗ ਦੀ ਰੋਟੀ ਵੀ ਨਹੀਂ ਸੀ ਜੁੜਦੀ। ਆਖਰ ਤੰਗ ਪੈ ਕੇ ਦੁਖੀ ਨੇ ਆਪਣਾ ਪਿੰਡ ਛੱਡਣ ਦਾ ਫੈਸਲਾ ਕੀਤਾ। ਜਦੋਂ ਘਰ ਦਾ ਸਮਾਨ ਸਮੇਟ ਰਿਹਾ ਸੀ ਪਿੰਡ ਛੱਡਣ ਵਾਸਤੇ, ਤਾਂ ਇੱਕ ਨੁੱਕਰ ਦੇ ਵਿੱਚ ਉਸ ਨੂੰ ਧਰਤੀ ਦੇ ਵਿੱਚੋਂ ਕੋਈ ਚੀਜ਼ ਉੱਭਰੀ ਦਿਸੀ। ਮਿੱਟੀ ਪੁੱਟਣ ਦੇ ਹੇਠੋਂ 100-100 ਰੁਪਏ ਦੀਆਂ ਦੋ ਘੜੋਲੀਆਂ ਨਿਕਲ ਆਈਆਂ। ਰੁਪਈਏ ਵੇਖ ਕੇ ਉਸ ਦੀ ਪਤਨੀ ਕਹਿਣ ਲੱਗੀ ਕਿ ਇਹ ਰੁਪਈਏ ਸਾਡੇ ਲਈ ਕਾਫੀ ਨੇ, ਹੁਣ ਅਸੀਂ ਘਰ ਨਹੀਂ ਛੱਡਦੇ। ਪਰ ਇਸ ਘਰ 'ਚ ਹਮੇਸ਼ਾ ਕਹਿੰਦਾ ਦੁੱਖ ਦਲਿੱਦਰੀ ਭੋਗਿਆ, ਹੁਣ ਇੱਥੋਂ ਜਾਣਾ ਹੀ ਬਿਹਤਰ ਹੈ। ਇਹ ਰੁਪਈਏ ਜਿਹੜੇ ਨਿਕਲੇ ਨੇ ਆਪਾਂ ਲੈ ਜਾਂਗੇ, ਪਤਾ ਨਹੀਂ ਇਸ ਘਰ 'ਚ ਅਜੇ ਹੋਰ ਕੀ ਕੀ ਰੰਗ ਵੇਖਣੇ ਨੇ। ਸੋ ਦੁਖੀਆ ਉਸ ਨੂੰ ਸਮਝਾਉਣ ਲੱਗਾ ਤੇ ਜਦੋਂ ਘਰ ਛੱਡ ਕੇ ਜਾਣ ਲੱਗੇ ਤਾਂ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਪਿੰਡੋਂ ਬਾਹਰ ਛੱਪੜ ਤੇ ਕੋਈ ਮਹਾਤਮਾ ਪੁਰਸ਼ ਆਇਆ ਬੈਠਾ, ਉਹਦੀ ਕੋਈ ਤੁਸੀਂ ਸਿੱਖ ਮੱਤ ਉੱਤੇ ਲੈ ਕੇ ਵੇਖ ਲਓ, ਅਗਰ ਤੁਸੀਂ ਉਹਦੀ ਸਿੱਖਿਆ ਤੇ ਚੱਲੋਗੇ ਤੇ ਬੜਾ ਫਲ ਮਿਲਣਾ। ਸੋ ਉਹ 100 ਰੁਪਏ ਦੀ ਇੱਕ ਮੱਤ ਦਿੰਦਾ ਹੈ। ਇਹ ਗੱਲ ਸੁਣ ਕੇ ਦੁਖੀਆ ਰੁਕ ਗਿਆ। ਯਾਨੀ 100 ਰੁਪਏ 'ਚ ਇੱਕ ਗੱਲ ਦੱਸਦਾ ਤੁਹਾਨੂੰ, 100 ਰੁਪਏ ਦੀ ਇੱਕੋ ਗੱਲ ਦੱਸਦਾ, ਇੱਕੋ ਹੀ ਮੱਤ ਦਿੰਦਾ। ਤੇ ਉਹ ਵਿਅਕਤੀ ਦੁਖੀ ਆਪਣੀ ਪਤਨੀ ਕੋਲੋਂ 200 ਰੁਪਈਏ ਲੈ ਕੇ ਉਸ ਮਹਾਤਮਾ ਕੋਲ ਪਹੁੰਚ ਗਿਆ। 100 ਰੁਪਏ ਦਾ ਮੱਥਾ ਟੇਕਦੇ ਉਸ ਨੇ ਬੇਨਤੀ ਕੀਤੀ, ਮਹਾਰਾਜ ਮੈਂ ਦੁਖੀ ਹਾਂ, ਦੁੱਖ ਦਲਿੱਦਰ ਦਾ ਸਤਾਇਆ, ਮੈਨੂੰ ਕੋਈ ਅਜਿਹੀ ਸਿੱਖਿਆ ਦਿਓ ਜਿਸ ਨਾਲ ਮੇਰਾ ਦੁੱਖ ਦਲਿੱਦਰ ਕੱਟਿਆ ਜਾਵੇ। ਸਾਧ ਨੇ ਉਸ ਵੱਲ ਨਜ਼ਰ ਭਰ ਕੇ ਵੇਖਿਆ, ਉਸ ਦੀ ਪਿੱਠ ਤੇ ਹੱਥ ਫੇਰਿਆ ਤੇ ਆਸ਼ੀਰਵਾਦ ਦੇ ਕੇ ਸਿੱਖਿਆ ਦਿੱਤੀ ਕਿ ਦਿਨ ਵੇਲੇ ਜਿੱਥੇ ਕਿਧਰੇ ਵੀ ਹੋਵੇਂ, ਭਾਵੇਂ ਘਰੇ ਹੋਵੇਂ ਜਾਂ ਬਾਹਰ ਹੋਵੇਂ, ਕੰਮ ਦੇ ਵਿੱਚ ਰੁੱਝੇ ਰਹੋ। ਸੂਰਜ ਚੜ੍ਹਿਆ ਹੋਵੇ ਤਾਂ ਲੰਮੀਆਂ ਤਾਣ ਕੇ ਪੈ ਰਹਿਣਾ ਅੱਛਾ ਨਹੀਂ ਹੁੰਦਾ। ਯਾਨੀ ਕਿਰਤ ਕਰੋ, ਵੀ ਮਤਲਬ ਸੂਰਜ ਚੜ੍ਹਿਆ ਹੋਵੇ ਤੁਸੀਂ ਲੰਮੀਆਂ ਤਾਣ ਕੇ ਪੈ ਰਹੋ, ਇਹ ਅੱਛਾ ਨਹੀਂ। ਘਰੇ ਹੋਵੋ, ਬਾਹਰ ਹੋਵੋ, ਹਰ ਵੇਲੇ ਕੰਮ 'ਚ ਰੁੱਝੇ ਰਹੋ। ਦੁਖੀ ਨੇ 100 ਰੁਪਏ 'ਚ ਇਹ ਗੱਲ ਪ੍ਰਵਾਨ ਕਰ ਲਈ। ਦੁਖੀ ਨੇ ਗੱਲ ਸੁਣੀ, ਸਮਝੀ ਤੇ ਸੋਚੀ, ਪਰ ਉਸਦੇ ਪੱਲੇ ਕੱਖ ਨਾ ਪਿਆ। ਇਸ ਸਿੱਖਿਆ ਨਾਲੋਂ ਕਿਵੇਂ ਅਮੀਰ ਹੋ ਸਕਦਾ? ਉਹ ਗਹਿਰੀ ਸੋਚ ਵਿੱਚ ਡੁੱਬ ਗਿਆ ਤੇ ਫਿਰ ਉਸਨੇ ਉਸ ਸਾਧੂ ਦੇ ਅੱਗੇ ਦੂਜਾ 100 ਰੁਪਇਆ ਵੀ ਰੱਖ ਦਿੱਤਾ ਤੇ ਮੱਥਾ ਟੇਕਦੇ ਹੋਏ, ਲੈ ਮਹਾਰਾਜ ਤੁਹਾਡੀ ਮੱਤ ਮੈਂ ਪੱਲੇ ਬੰਨ੍ਹ ਲਈ ਹੈ, ਇੱਕ ਹੋਰ ਸਮੱਤ ਦਿਓ, ਆਹ ਲਓ 100 ਰੁਪਈਆ, ਜਿਸ ਨਾਲ ਮੇਰੇ ਦੁੱਖ ਦਲਿੱਦਰ ਘਟਣ ਤੇ ਮੇਰਾ ਮਾਣ ਮਰਤਬਾ ਵਧੇ। ਉਹ ਸਾਧੂ ਫੇਰ ਅੰਤਰ ਧਿਆਨ ਹੋ ਗਿਆ। ਫਿਰ ਉਸਨੇ ਦੁਖੀ ਦੀ ਪਿੱਠ ਤੇ ਹੱਥ ਫੇਰਿਆ ਤੇ ਆਸ਼ੀਰਵਾਦ ਦਿੱਤਾ ਕਿ ਕੋਈ ਵੀ ਚੀਜ਼ ਕਦੇ ਬੇਕਾਰ ਨਾ ਸਮਝੋ, ਜੋ ਵੀ ਰਾਹ 'ਚ ਮਿਲੇ ਘਰ ਲੈ ਆਓ, ਪਤਾ ਨਹੀਂ ਕਦੋਂ ਕਿਵੇਂ ਉਹ ਤੁਹਾਡੇ ਕੰਮ ਆ ਜਾਵੇ। ਇਹ ਸਿੱਖਿਆ ਉਸ ਨੂੰ ਕਿਵੇਂ ਅਮੀਰ ਬਣਾ ਸਕਦੀ ਹੈ? ਉਹ ਦੁਖੀਆ ਫਿਰ ਸੋਚਣ ਲੱਗਾ ਕਿ ਯਾਰ ਇਹਦੇ ਨਾਲ ਕੀ ਹੋ ਜਾਣਾ। ਇਹ ਗੱਲ ਸੋਚਦਾ ਹੋਇਆ ਆਖਰ ਦੁਖੀਆ ਦੁਖੀ ਮਨ ਨਾਲ ਫਿਰ ਘਰੇ ਪਰਤ ਆਇਆ, ਨਿਰਾਸ਼ਾ 'ਚ ਡੁੱਬਦਾ ਕਿ ਯਾਰ 200 ਰੁਪਈਆ ਸੀ ਉਹ ਵੀ ਦੇ ਆਇਆ। ਰਾਹ ਦੇ ਵਿੱਚ ਉਸਨੇ ਇੱਕ ਮਰਿਆ ਹੋਇਆ ਸੱਪ ਵੇਖਿਆ।
ਦੁਖੀਆ ਇੱਕ ਪਲ ਰੁਕਿਆ ਤੇ ਉਸਨੇ ਮਹਾਤਮਾ ਦੀ ਸਿੱਖਿਆ ਯਾਦ ਕਰ ਲਈ ਤੇ ਉਸਨੇ ਸੱਪ ਨੂੰ ਸੋਟੀ ਤੇ ਲਟਕਾ ਲਿਆ ਤੇ ਘਰ ਵੱਲ ਤੁਰ ਪਿਆ। ਉਸਦੇ ਮਨ 'ਚ ਵੀ ਵਾਰ-ਵਾਰ ਖਿਆਲ ਆਇਆ ਕਿ ਇਸ ਮਰੇ ਸੱਪ ਦਾ ਉਸਨੂੰ ਕੀ ਲਾਭ ਹੋ ਸਕਦਾ, ਪਰ ਉਸਨੂੰ 100 ਰੁਪਏ 'ਚ ਦਿੱਤੀ ਹੋਈ ਸਿੱਖਿਆ ਵੀ ਯਾਦ ਸੀ ਕਿ ਘਰੋਂ ਬਾਹਰ ਕੋਈ ਵੀ ਚੀਜ਼ ਮਿਲੇ ਉਸਨੂੰ ਬੇਕਾਰ ਨਾ ਸਮਝੋ, ਉਸਨੂੰ ਆਪਣੇ ਘਰੇ ਲੈ ਜਾਓ, ਕਿਤੇ ਕੰਮ ਆ ਸਕਦੀ ਹੈ। ਸੋ ਘਰ ਪਹੁੰਚ ਕੇ ਉਸਨੇ ਉਹ ਸੱਪ ਕੋਠੇ ਤੇ ਸੁੱਟ ਦਿੱਤਾ ਤੇ ਆਪ ਉਦਾਸ ਹੋ ਕੇ ਵਿਹੜੇ 'ਚ ਬੈਠ ਗਿਆ। 200 ਰੁਪਏ ਉਸਨੇ ਅਜਾਈਂ ਗਵਾ ਦਿੱਤੇ, ਉਹਨਾਂ ਨੂੰ ਵੀ ਝੂਰ ਰਿਹਾ ਸੀ। ਉਸਨੇ ਆਪਣੇ ਸਿਰ ਤੇ ਇੱਕ ਇੱਲ ਉੱਡਦੀ ਵੇਖੀ ਤੇ ਫਿਰ ਉਹ ਹੇਠਾਂ ਕੋਠੇ ਵੱਲ ਲਪਕੀ ਤੇ ਮੋਏ ਹੋਏ ਸੱਪ ਨੂੰ ਪੰਜਿਆਂ 'ਚ ਚੁੱਕ ਕੇ ਉੱਡ ਗਈ ਤੇ ਉਸਦੇ ਪੰਜਿਆਂ ਦੇ ਵਿੱਚ ਕੋਈ ਚੀਜ਼ ਪਹਿਲਾਂ ਫੜੀ ਹੋਈ ਸੀ, ਉਹ ਛੁੱਟ ਗਈ ਤੇ ਉਹ ਹੇਠਾਂ ਵਿਹੜੇ ਦੇ ਵਿੱਚ ਦੁਖੀ ਦੇ ਪੈਰਾਂ ਵਿੱਚ ਜਾ ਡਿੱਗੀ। ਦੁਖੀ ਨੇ ਉਸ ਨੂੰ ਚੁੱਕਿਆ ਤਾਂ ਵੇਖਿਆ ਉਹ ਤਾਂ ਸੋਨੇ ਦਾ ਕੀਮਤੀ ਹਾਰ ਸੀ। ਇਹ ਸੋਨੇ ਦਾ ਕੀਮਤੀ ਹਾਰ ਕਿਤੋਂ ਚੁੱਕ ਕੇ ਲਿਆਈ ਸੀ। ਜਦੋਂ ਉਸਨੇ ਮਰੇ ਹੋਏ ਸੱਪ ਨੂੰ ਖਾਣ ਵਾਸਤੇ ਚੁੱਕਿਆ ਤਾਂ ਇੱਲ ਨੇ ਜਦੋਂ ਸੱਪ ਨੂੰ ਚੁੱਕਿਆ ਤਾਂ ਉਹਦੇ ਪੰਜਿਆਂ 'ਚ ਫੜਿਆ ਉਹ ਸੋਨੇ ਦਾ ਹਾਰ ਹੇਠਾਂ ਡਿੱਗ ਪਿਆ। ਸੋ ਦੁਖੀ ਲਈ ਪਰਾਈ ਵਸਤ ਤਾਂ ਬਿੱਖ ਸਮਾਨ ਸੀ ਤੇ ਉਸਨੇ ਹਾਰ ਅੰਦਰ ਸੰਭਾਲ ਕੇ ਰੱਖ ਛੱਡਿਆ। ਅਗਲੇ ਦਿਨ ਸ਼ਹਿਰ 'ਚ ਢੰਡੋਰਾ ਪਿੱਟਿਆ ਗਿਆ ਕਿ ਰਾਣੀ ਦਾ ਕੀਮਤੀ ਹਾਰ ਇੱਲ ਚੁੱਕ ਕੇ ਲੈ ਗਈ। ਜਿਸ ਕਿਸੇ ਨੂੰ ਮਿਲੇ ਉਹ ਹਾਰ ਪਹੁੰਚਾ ਕੇ ਨਕਦ ਇਨਾਮ ਪ੍ਰਾਪਤ ਕਰ ਲਏ। ਦੁਖੀਆ ਉਹ ਹਾਰ ਲੈ ਕੇ ਰਾਜੇ ਦੇ ਦਰਬਾਰ ਗਿਆ। ਰਾਜੇ ਨੇ ਹਾਰ ਪਛਾਣਿਆ ਤੇ ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ। ਸੋ ਉਸ ਦੁਖੀ ਦੀ ਜ਼ਿੰਦਗੀ ਆਨੰਦ ਨਾਲ ਬੀਤਣ ਲੱਗੀ। 2 ਸਾਲ ਲੰਘ ਗਏ, ਪਰ ਸ਼ਾਇਦ ਕਿਸਮਤ ਨੇ ਉਸ ਦੁਖੀ ਦਾ ਹੋਰ ਇਮਤਿਹਾਨ ਲੈਣਾ ਸੀ। ਦੁਖੀ ਇੱਕ ਵਾਰ ਆਪਣੀ ਪਤਨੀ ਤੇ ਬੱਚਿਆਂ ਸਮੇਤ ਕਿਸੇ ਰਿਸ਼ਤੇਦਾਰ ਦੇ ਘਰੇ ਵਿਆਹ ਤੇ ਗਿਆ। ਪਿੱਛੋਂ ਉਸ ਦੇ ਘਰ ਚੋਰ ਆ ਵੜੇ ਤੇ ਉਸ ਦਾ ਸਾਰਾ ਘਰ ਹੂੰਝ ਕੇ ਲੈ ਗਏ। ਤੇ ਜਦੋਂ ਦੁਖੀਆ ਪਿੰਡ ਵਾਪਸ ਆਇਆ ਤੇ ਸੰਘਣਾ ਹਨੇਰਾ ਹੋ ਗਿਆ। ਰਾਹ ਦੇ ਵਿੱਚ ਉਹਨਾਂ ਨੂੰ ਡਾਕੂ ਮਿਲ ਗਏ, ਜੋ ਉਹਨਾਂ ਤੋਂ ਗਹਿਣੇ, ਕੱਪੜੇ ਲੱਤੇ ਤੇ ਸਮਾਨ ਖੋਹ ਕੇ ਲੈ ਗਏ। ਇੱਕ ਵਾਰ ਫਿਰ ਦੁਖੀਆ ਪਹਿਲਾਂ ਨਾਲੋਂ ਵੀ ਵਧੇਰੇ ਦੁਖੀ ਹੋਇਆ। ਦੁਖੀ ਨੇ ਘਰ-ਬਾਰ ਛੱਡਣ ਦਾ ਫਿਰ ਨਿਸ਼ਚਾ ਕਰ ਲਿਆ। ਇੱਕ ਸਵੇਰੇ ਉਹ ਮੂੰਹ ਝੱਖ ਰਹੀ, ਮੂੰਹ ਹਨੇਰੇ ਹੀ ਮਨੇਰੇ ਹੀ ਬਾਲ ਬੱਚਿਆਂ ਸਮੇਤ ਘਰੋਂ ਨਿਕਲ ਤੁਰਿਆ। ਜਾਂਦਿਆਂ ਜਾਂਦਿਆਂ ਜੰਗਲ ਆ ਗਿਆ। ਤਰਕਾਲਾਂ ਡੂੰਘੀਆਂ ਹੋ ਗਈਆਂ ਤਾਂ ਦੁਖੀ ਨੇ ਰਾਤ ਜੰਗਲ ਦੇ ਵਿੱਚ ਬਿਤਾਉਣ ਦਾ ਨਿਸ਼ਚਾ ਕੀਤਾ। ਬੱਚੇ ਭੁੱਖਣ ਭਾਣੇ ਜੰਗਲ ਦੇ ਫਲ ਫੁੱਲ ਚੁੱਕ ਕੇ ਉਹਨਾਂ ਭੁੱਖ ਮਿਟਾਈ। ਸਵੇਰੇ ਜਦੋਂ ਜਾਗੇ ਤਾਂ ਦੁਖੀ ਦੇ ਬੱਚਿਆਂ ਨੇ ਫਲ ਇਕੱਠੇ ਕੀਤੇ। ਜਦੋਂ ਬੱਚੇ ਖਾ ਕੇ ਆਰਾਮ ਕਰਨ ਲੱਗੇ ਤਾਂ ਦੁਖੀ ਨੂੰ ਮਹਾਤਮਾ ਦੀ ਦੂਜੀ ਸਿੱਖਿਆ ਯਾਦ ਆ ਗਈ ਕਿ ਦਿਨ ਵੇਲੇ ਕਿਧਰੇ ਵੀ ਹੋਵੋ, ਘਰ ਹੋਵੋ ਜਾਂ ਬਾਹਰ ਹੋਵੋ, ਕੰਮ 'ਚ ਰੁੱਝੇ ਰਹੋ। ਸੂਰਜ ਚੜ੍ਹਿਆ ਹੋਵੇ ਤਾਂ ਲੰਮੀਆਂ ਤਾਣ ਕੇ ਪੈਣਾ ਸ਼ੋਭਾ ਨਹੀਂ ਦਿੰਦਾ। ਸੋ ਉਹ ਇੱਧਰ ਉੱਧਰ ਜੰਗਲ 'ਚ ਕੋਈ ਕੰਮ ਲੱਭਣ ਲੱਗਾ। ਅਚਾਨਕ ਉਸਨੇ ਇੱਕ ਕਾਫੀ ਸਾਰੀ ਥਾਂ 'ਤੇ ਮੁੰਜ ਉੱਗੀ ਵੇਖੀ, ਜਿਵੇਂ ਮੁੰਜ ਬਾਣ ਦਾ ਸੌਦਾ ਨਾਲ ਦੇਵੀ ਦਰਸ਼ਨ। ਸੋ ਉਸਨੇ ਕਾਫੀ ਸਾਰੀ ਥਾਂ 'ਤੇ ਇੱਕ ਮੁੰਜ ਉੱਗੀ ਵੇਖੀ ਤੇ ਬੱਚਿਆਂ ਨੂੰ ਕਹਿਣ ਲੱਗਾ, ਇੱਦਾਂ ਕਰੋ, ਤੁਸੀਂ ਮੁੰਜ ਵੱਢ ਕੇ ਇਕੱਠੀ ਕਰੋ। ਬੱਚੇ ਮੁੰਜ ਤੋੜਨ ਲੱਗੇ ਤੇ ਫਿਰ ਦੁਖੀ ਨੇ ਪਤਨੀ ਨੂੰ ਆਖਿਆ ਤੇ ਤੂੰ ਮੁੰਜ ਨੂੰ ਕੁੱਟ ਕੇ ਨਰਮ ਤੇ ਸਾਫ਼ ਕਰ ਲੈ। ਉਹ ਵੀ ਇਸ ਕੰਮ 'ਚ ਜੁਟ ਗਈ। ਦੁਖੀ ਨੂੰ ਰੱਸੀ ਵੱਟਣੀ ਆਉਂਦੀ ਸੀ, ਸੋ ਖੁਦ ਉਸਨੇ ਰੱਸੀ ਵੱਟੀ ਤੇ ਰੱਸੇ ਵੱਟਣ ਬਹਿ ਗਿਆ। ਤੇ ਉਸ ਜੰਗਲ ਦੇ ਵਿੱਚ ਇੱਕ ਦੇਵ ਦਾ ਵਾਸਾ ਸੀ। ਉਹ ਇੱਕ ਦਰਖਤ 'ਤੇ ਬੈਠਾ ਦੁਖੀ ਤੇ ਉਸਦੇ ਬੱਚਿਆਂ ਨੂੰ ਕੰਮ ਕਰਦਿਆਂ ਵੇਖ ਕੇ ਹੈਰਾਨ ਹੋਇਆ। ਸੋ ਦੁਖੀਏ ਕੋਲ ਆਇਆ ਤੇ ਪੁੱਛਿਆ ਕਿ ਤੁਸੀਂ ਇਹ ਰੱਸੀ ਕਿਉਂ ਪਏ ਵੱਟਦੇ ਹੋ? ਤੇ ਦੁਖੀਆ ਕਹਿਣ ਲੱਗਾ, ਮੈਂ ਇਸ ਦਾ ਜਾਲ ਬੁਣਾਂਗਾ। ਕਿਸ ਵਾਸਤੇ ਬੁਣੋਗੇ? ਤੈਨੂੰ ਫਾਹੁਣ ਵਾਸਤੇ, ਦੁਖੀਏ ਨੇ ਕਹਿ ਦਿੱਤਾ। ਤਾਂ ਉਹ ਦੇਵ ਘਬਰਾ ਗਿਆ, ਦੇਵਤਾ, ਕਿ ਮਿਹਨਤੀ ਲੋਕ ਨੇ, ਇਹ ਜਾਲ ਬੁਣ ਕੇ ਮੈਨੂੰ ਫਾਹ ਸਕਦੇ ਨੇ, ਇਹਨਾਂ ਵਿੱਚ ਲਗਨ ਹੈ। ਸੋ ਉਸ ਦੇਵਤੇ ਨੇ ਤਰਲੇ ਕਰਕੇ ਆਖਿਆ ਕਿ ਮੈਨੂੰ ਨਾ ਜਾਲ 'ਚ ਫਸਾਉਣਾ, ਮੈਂ ਇਸ ਬਦਲੇ ਤੁਹਾਨੂੰ ਬਹੁਤ ਸਾਰਾ ਧਨ ਦੇਵਾਂਗਾ। ਤੇ ਦੇਵ ਨੇ ਉਹਨਾਂ ਨੂੰ ਬਹੁਤ ਸਾਰਾ ਧਨ ਦਿੱਤਾ। ਸੋ ਦੁਖੀਆ ਧਨ ਲੈ ਕੇ ਘਰੇ ਪਰਤਿਆ ਤੇ ਉਸ ਦੀਆਂ ਦੋਵੇਂ ਮੱਤਾਂ ਸੱਚੀਆਂ ਸਿੱਧ ਹੋ ਗਈਆਂ। ਸੋ ਇਹ ਹੈ ਕਹਾਣੀ 100 ਰੁਪਏ ਦੀ ਇੱਕੋ ਗੱਲ। ਅਸਲ ਦੇ ਵਿੱਚ ਇਸ ਸਿੱਖਿਆ ਦਾ ਮਾਅਨਾ ਉਸ ਵਕਤ ਜਦੋਂ ਲੋਕ ਸਾਦੇ ਮੁਰਾਦੇ ਸੀ, ਉਸ ਵਕਤ ਸਮਝਾਇਆ ਗਿਆ। ਅੱਜ ਇਹ ਗੱਲਾਂ ਭਾਵੇਂ ਸਾਨੂੰ ਬਕਵਾਸ ਲੱਗਦੀਆਂ ਨੇ, ਪਰ ਜਿਹੜੀ ਇਹਦੇ 'ਚ ਮੱਤ ਦਿੱਤੀ ਗਈ ਹੈ, ਧਰਮ ਕੀ ਕਹਿੰਦਾ? ਆਪਣ ਹੱਥੀਂ ਆਪਣਾ ਕਾਜ ਸਵਾਰੀਏ, ਹੈ ਨਾ? ਕਿਰਤ ਨੂੰ ਤਵੱਜੋ ਦਿੱਤੀ ਗਈ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। Work is worship. So worship work ਨਹੀਂ ਹੈ, ਵਰਕ ਵਰਸ਼ਿਪ ਹੈ। ਸੋ ਕੰਮ ਪੂਜਾ ਹੈ, ਪੂਜਾ ਕੰਮ ਨਹੀਂ ਹੈ। ਸੋ ਜੇ ਤੁਸੀਂ ਕੋਈ ਵੀ ਕਿਰਤ ਕਰਦੇ ਹੋ, ਉਸ ਦਾ ਮੁੱਲ ਪੈਂਦਾ ਹੈ। ਇੱਕ ਤਾਂ ਇਹਦੇ 'ਚ ਇਹ ਚੀਜ਼ ਦਿਖਾਈ ਗਈ ਹੈ। ਹੁਣ ਇਹਦੇ 'ਚ ਜਿਵੇਂ ਉਹ ਦੱਸਿਆ ਗਿਆ ਕਿ ਸੱਪ ਡਿੱਗਿਆ ਪਿਆ, ਉਹਦੇ ਵਿੱਚ ਇਹ ਹੈ ਕਿ ਕਈ ਵਾਰੀ ਅਸੀਂ ਚੀਜ਼ਾਂ ਨੂੰ ਨਕਾਰ ਦਿੰਦੇ ਹਾਂ ਕਿ ਕੋਈ ਚੀਜ਼ ਆ ਵਾਸਤਾ ਅਗਰ ਡਿੱਗੀ ਹੈ ਕਿਸੇ ਦੀ, ਅਸੀਂ ਕਈ ਵਾਰੀ ਬੇਗਾਨੀ ਚੀਜ਼ ਨੂੰ ਨਹੀਂ ਚੁੱਕਦੇ ਕਿ ਉਹ ਚੀਜ਼ ਜੇ ਡਿੱਗੀ ਹੈ, ਉਹ ਜੰਗਲ 'ਚ ਪਈ ਨੇ ਗਲ ਸੜ ਜਾਣਾ। ਜੇ ਤੁਹਾਨੂੰ ਕੋਈ ਚੀਜ਼ ਮਿਲੀ ਹੈ, ਜਾਣੀ ਹਰ ਮਾੜੀ ਤੋਂ ਮਾੜੀ ਚੀਜ਼ ਦੀ ਵੀ ਇੱਕ ਵੈਲਿਊ ਹੈ, ਕੀਮਤ ਹੈ, ਤੁਸੀਂ ਉਸ ਦਾ ਸਦਉਪਯੋਗ ਕਰੋ। ਇੱਕ ਇਹ ਸਿੱਖਿਆ ਦਿੱਤੀ ਗਈ ਕਿ ਕਿਸੇ ਵੀ ਚੀਜ਼ ਨੂੰ ਅਜਾਈਂ ਨਾ ਸਮਝੋ, ਹਰ ਚੀਜ਼ ਦੀ ਇੱਕ ਵੈਲਿਊ ਹੈ, ਉਸ ਦੀ ਇੱਕ ਕੀਮਤ ਹੈ। ਸੋ ਇਹ ਕਿਰਤ ਦੇ ਕੰਸੈਪਟ ਨਾਲ ਜੁੜੀ ਹੋਈ ਇੱਕ ਲੋਕ ਕਹਾਣੀ ਹੈ, ਜਿਹੜੀ ਲੋਕਾਂ ਨੂੰ ਕਿਰਤ ਨਾਲ ਜੋੜਦੀ ਹੈ। ਵਿਹਲ ਨਾਲੋਂ ਵਗਾਰ ਭਲੀ ਦੇ ਅਸੀਂ ਲੋਕ ਧਾਰਨੀ ਸੀ, ਕਿਉਂਕਿ ਕਿਰਤ ਵਾਲੇ ਹੱਥਾਂ ਦੇ ਵਿੱਚ ਭਾਵੇਂ ਕਿਸਮਤ ਦੀਆਂ ਲਕੀਰਾਂ ਨਾ ਹੋਣ, ਪਰ ਉਹਨਾਂ ਦੇ ਹੱਥ ਮਿਹਨਤ ਕਰਕੇ ਕਿਸਮਤ ਘੜ ਲੈਂਦੇ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਹੱਥ ਵੀ ਵੱਢਿਆ ਹੁੰਦਾ ਹੈ, ਕਿਸਮਤ ਦੀਆਂ ਲਕੀਰਾਂ ਤਾਂ ਕੀ, ਹੱਥ ਵੀ ਨਹੀਂ ਹੁੰਦਾ। ਕਈਆਂ ਦੇ ਦੋਨੇ ਹੱਥ ਵੀ ਨਹੀਂ ਹੁੰਦੇ, ਪਰ ਫਿਰ ਵੀ ਉਹ ਨਕਲੀ ਹੱਥਾਂ ਨਾਲ ਜਾਂ ਆਪਣੀ ਸੋਚ ਦੇ ਨਾਲ ਬਹੁਤ ਵਧੀਆ ਜ਼ਿੰਦਗੀ ਵੀ ਬਤੀਤ ਕਰ ਲੈਂਦੇ ਨੇ। ਸੋ ਇਸ ਕਰਕੇ ਕਿਰਤ ਦੇ ਕੰਸੈਪਟ ਨਾਲ ਜੁੜਿਆ ਹੋਇਆ ਇਹ ਇੱਕ ਲੋਕ ਕਹਾਣੀ ਸੀ, ਐਡੀ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਸੋ ਇਹ ਕਹਾਣੀਆਂ ਸਾਨੂੰ ਜ਼ਿੰਦਗੀ ਜਿਉਣ ਦਾ ਇੱਕ ਵੱਲ ਸਿਖਾਉਂਦੀਆਂ ਨੇ, ਇੱਕ ਪੋਜ਼ੀਟਿਵਿਟੀ ਬਖਸ਼ਦੀਆਂ ਨੇ, ਆਸ਼ਾਜਨਕ ਪੱਖ ਪੇਸ਼ ਕਰਦੀਆਂ ਨੇ। ਲੋਕ ਕਹਾਣੀਆਂ ਜਿਨ੍ਹਾਂ ਦਾ ਰਚੇਤਾ ਕੋਈ ਨਹੀਂ ਹੈ। ਸੋ ਇਹ ਸੀ ਕਹਾਣੀ 100 ਰੁਪਏ ਦੀ ਇੱਕੋ ਗੱਲ।
ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ YouTube channel 'ਤੇ ਫਿਲਹਾਲ ਲਾਈਵ ਸੁਣਦੇ ਹੋ, ਆਪਣੀ iPhone, Android apps 'ਤੇ ਜਾਂ ਆਪਣੀ ਵੈਬਸਾਈਟ 'ਤੇ। Facebook 'ਤੇ ਆਪਾਂ ਲਾਈਵ ਨਹੀਂ ਹੈ, ਸਿਰਫ YouTube 'ਤੇ ਲਾਈਵ ਹੁੰਦੇ ਹਾਂ। ਸੋ ਇਸ YouTube programme ਦਾ ਲਾਈਵ ਦਾ ਲਿੰਕ ਜਾਂ ਆਪਣੇ ਵੀਡੀਓ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਗੱਲ ਕਰਨੀ ਹੈ ਤਾਂ ਆਪਣਾ ਇੰਡੀਆ ਸਟੂਡੀਓ ਦਾ ਮੇਰਾ ਸੰਪਰਕ ਨੰਬਰ 9876309655, 9876309655, 9876309655 ਨੰਬਰ ਹੈ।